ਜਿੰਨਾ ਚਿਰ ਸਾਡਾ ਕੋਈ ਫੈਸਲਾ ਨਹੀਂ ਹੁੰਦਾ, ਓਨਾ ਚਿਰ ਅਸੀਂ ਬੱਚਿਆਂ ਦੇ ਮਾਰੇ ਫਿਰਦੇ ਆਂ।
ਹਾਂਜੀ।
ਜਿੰਨਾ ਚਿਰ ਸਾਡੇ ਬੱਚੇ ਸਾਨੂੰ ਤੋਰਦੇ ਨੇ, ਅਸੀਂ ਬੱਚਿਆਂ ਦੇ ਮਾਰੇ ਫਿਰਦੇ ਹਾਂ। ਅਸੀਂ ਬੱਚਿਆਂ ਦਾ ਟੁਕੜਾ ਤਾਂ ਨਹੀਂ ਮਾਰਨਾ।
ਹਾਂਜੀ ਹਾਂਜੀ।
ਅਸੀਂ ਵੋਟਾਂ ਨੇ ਸਾਡੇ ਰੋੜੇ ਜੀ ਕੋਠੇ ਤੇ ਪੈਂਦੇ, ਦੇਖ ਬੱਚੇ, ਕੋਠੇ ਤੇ ਪੈਂਦੇ, ਦਾੜ ਦਾੜ ਛੱਡਾਂਗੇ, ਦਾੜ ਦਾੜ ਰੋੜੇ ਛੱਡਾਂਗੇ ਅਸੀਂ ਉਹਨਾਂ ਦੇ ਵੋਟਾਂ ਦੇ।
ਹਾਂਜੀ।
ਸਾਡਾ ਕੋਈ ਨਗਰ 'ਚ ਨਹੀਂ ਆ ਸਕਦਾ, ਅਸੀਂ ਕੋਈ ਵੋਟ ਨਹੀਂ ਪਾਉਣੀ ਅਸੀਂ ਸਰਕਾਰ ਨੂੰ।
ਅਸੀਂ ਵੋਟ ਨਹੀਂ ਪਾਉਣੀ ਕਿਸੇ ਨੂੰ।
ਅਸੀਂ ਬੁੜੀਆਂ ਹੀ ਘੇਰਾ ਪਾ ਲਾਂਗੇ।
ਅਸੀਂ ਆਪਦੀ ਪਾਰਟੀ ਬਣਾ ਰੱਖੀ ਆ ਬਾਈ।
ਜਿਹੜਾ ਕੋਈ ਸਾਡੇ ਨਗਰ 'ਚ ਵੋਟ ਲੈਣ ਜਾਊ, ਅਸੀਂ ਬੁੜੀਆਂ ਹੀ ਬਸ ਰੋੜੇ ਚੱਕ ਲਾਂਗੇ।
ਤੁਸੀਂ ਕਹਿੰਦੇ ਹੋ ਵੀ ਪਿੰਡਾਂ 'ਚ ਨਹੀਂ ਵੜਨ ਦੇਣੇ।
ਅਸੀਂ ਪਿੰਡਾਂ 'ਚ ਜਮੀ ਨਹੀਂ ਪਾਉਣ ਦੇਣੀ, ਜਮੀ ਨਹੀਂ ਵੜਨ ਦੇਣਾ ਇੱਕ ਮਿੰਟ ਵੀ ਕਿਸੇ ਨੇ ਵੀ।
ਜੇ ਕੰਮ ਨਾ ਹੀ ਕਰਿਆ ਕਰਦਾ ਨਹੀਂ।
ਹਾਂ, ਪੰਜਾਬ ਸਾਰੇ ਅੱਕਿਆ ਪਿਆ ਹੈਗਾ।
ਠੀਕ ਹੈ ਜੀ।
ਇਹ ਮੋਦੀ ਨੇ ਅਸੀਂ ਜਮੀ ਮਾਰਤੇ।
ਕਿ
ਸਾਨੂੰ ਕੋਈ ਨਹੀਂ, ਸਾਨੂੰ ਰੋਕ ਨਹੀਂ ਟੋਕ ਨਹੀਂ ਕਾਕਾ
ਨਾ, ਕੋਈ ਨਹੀਂ ਕਹਿੰਦਾ ਵੀਰੇ, ਨਾ
ਅੱਛਾ।
ਪੋਰਾ ਰੋਕ ਨਹੀਂ ਟੋਕ ਨਹੀਂ। ਉਹ ਕਹਿੰਦਾ ਆਪਦਾ ਤੁਸੀਂ ਆਪਦਾ ਸਮਝੌਤਾ ਕਰੋ।
ਕੋਈ ਨਹੀਂ ਕਹਿੰਦਾ।
ਤੇ ਸਰਕਾਰ ਤਾਂ ਕਹਿੰਦੀ ਹੈ ਬੜਾ ਬੋਝ ਪੈ ਜਾਣਾ ਜੇਕਰ ਅਸੀਂ ਸਾਰੇ ਕਿਸਾਨਾਂ ਨੂੰ ਐਮਐਸਪੀ ਦੀ।
ਜਮੀ ਨਹੀਂ ਜੀ, ਜਮੀ ਅਸੀਂ ਓਨਾ ਚਿਰ ਹਲਦੇ ਹੀ ਨਹੀਂ, ਕੁਛ ਮਰਜ਼ੀ ਹੋ ਜੇ, ਜਮੀ ਨਹੀਂ ਹੱਲਣਾ ਅਸੀਂ ਓਨਾ ਚਿਰ।
ਕੀ ਲੱਗਦਾ ਇੱਥੇ ਬੈਠ ਕੇ ਪ੍ਰਭਾਵ ਪੈ ਜੂ ਦਿੱਲੀ ਦੀ ਕੇਂਦਰ ਸਰਕਾਰ ਤੇ?
ਪਊ ਜੀ, ਪਊ ਪਊ, ਲਾਜ਼ਮੀ ਪਊ ਪਊ।
ਬਹੂ ਲਾਜ਼ਮੀ ਬਾਈ।
ਅਸੀਂ ਹੱਲਣਾ ਹੀ ਨਹੀਂ ਓਨਾ ਚਿਰ ਜਿੰਨਾ ਚਿਰ ਸਾਡਾ ਕੋਈ ਫੈਸਲਾ ਹੁੰਦਾ, ਅਸੀਂ ਹੱਲਦੇ ਨਹੀਂ ਓਨਾ ਚਿਰ।
ਹਾਂਜੀ।
ਇੱਥੇ ਇੱਥੇ ਹੀ ਰਹਿਣਾ ਅਸੀਂ ਓਨਾ ਚਿਰ।
ਤੇ ਜੇ ਤੋੜਨੇ ਪੈ ਗਏ ਬਾਰਡਰ ਇਹ?
ਅਸੀਂ ਨਾ ਬਰਾਬਰ ਤੋੜਾਂਗੇ ਜੀ, ਤੋੜਾਂਗੇ, ਲਾਜ਼ਮੀ ਤੋੜਾਂਗੇ, ਅਸੀਂ ਲੰਘਾਂਗੇ ਤੋੜ ਕੇ।
ਅੱਛਾ। ਕੋਈ ਡਰ ਪੈ ਨਹੀਂ?
ਸਾਨੂੰ ਕੋਈ ਡਰ ਨਹੀਂ ਜੀ, ਅਸੀਂ ਜ਼ਿੰਦਗੀ ਲੈਣ ਨੂੰ ਤਿਆਰ ਆ ਬਰਾਬਰ।
ਅੱਛਾ ਜੀ।
ਹਾਂਜੀ।
ਘਰ 'ਚ ਜਵਾਕ ਹੋਣੇ, ਉਹਨਾਂ ਨੇ ਨਹੀਂ ਕੁਛ ਕਿਹਾ ਜੀ?
ਸਾਨੂੰ ਕੋਈ ਨਹੀਂ, ਸਾਨੂੰ ਰੋਕ ਨਹੀਂ ਟੋਕ ਨਹੀਂ ਕਾਕਾ ਪੋਰਾ ਰੋਕ ਨਹੀਂ ਟੋਕ ਨਹੀਂ।
ਅੱਛਾ।
ਉਹ ਕਹਿੰਦਾ ਆਪਦਾ ਤੁਸੀਂ ਆਪਦਾ ਸਮਝੌਤਾ ਕਰੋ।
ਅੱਛਾ ਜੀ।
ਸਾਨੂੰ ਕੋਈ ਬੱਚਿਆਂ ਨੂੰ ਉਹ ਨਹੀਂ ਕਰਦੇ ਹੈਗੇ।
ਘਰੋਂ ਕੋਈ ਹੋਰ ਵੀ ਆਏ ਜੀ?
ਆ ਸਾਰੇ ਆ ਉੱਥੇ ਹੀ ਆ ਬਾਈ
ਸਾਡੇ ਪਰਿਵਾਰ ਸਾਰੇ ਹੀ ਹੈ ਜੀ,
ਅੱਛਾ ਜੀ।
ਆਪਾਂ।
ਇੱਥੇ ਕਿਸਾਨੀ ਲਈ ਡਟੇ ਬੈਠੇ ਹੋ ਜੀ?
ਸਾਰਾ ਪਰਿਵਾਰ ਹੈ। ਹਾਂਜੀ ਹਾਂਜੀ, ਇੱਥੇ ਜਮੀ ਅਸੀਂ ਐ ਡਟੇ ਬੈਠੇ ਹਾਂ, ਅਸੀਂ ਜਮੀ ਜਾਂਦੇ ਜਿੰਨਾ ਚਿਰ ਸਾਡਾ ਫੈਸਲਾ ਨਹੀਂ ਹੁੰਦਾ।
ਹਾਂਜੀ।
ਜਦੋਂ ਸਾਡਾ ਫੈਸਲਾ ਹੋਗਾ, ਉਦੋਂ ਅਸੀਂ ਜਾ ਰਹਾਂਗੇ।
ਠੀਕ ਹੈ ਜੀ। ਤੇ ਸਰਕਾਰ ਤਾਂ ਕਹਿੰਦੀ ਹੈ ਬੜਾ ਬੋਝ ਪੈ ਜਾਣਾ ਜੇਕਰ ਅਸੀਂ ਸਾਰੇ ਕਿਸਾਨਾਂ ਨੂੰ ਐਮਐਸਪੀ ਦਿੱਤੀ।
ਜਮੀ ਨਹੀਂ ਜੀ, ਜਮੀ ਅਸੀਂ ਓਨਾ ਚਿਰ ਹਲਦੇ ਹੀ ਨਹੀਂ, ਕੁਛ ਮਰਜ਼ੀ ਹੋ ਜੇ, ਜਮੀ ਨਹੀਂ ਹੱਲਣਾ ਅਸੀਂ ਓਨਾ ਚਿਰ ਜਿੰਨਾ ਚਿਰ ਸਾਡਾ ਕੋਈ ਫੈਸਲਾ ਨਹੀਂ ਹੁੰਦਾ।
ਅੱਛਾ ਜੀ।
ਓਨਾ ਚਿਰ ਅਸੀਂ ਬੱਚਿਆਂ ਦੇ ਮਾਰੇ ਫਿਰਦੇ ਹਾਂ।
ਹਾਂਜੀ।
ਜਿੰਨਾ ਚਿਰ ਸਾਡੇ ਬੱਚੇ ਸਾਨੂੰ ਤੋਰਦੇ ਨੇ, ਅਸੀਂ ਬੱਚਿਆਂ ਦੇ ਮਾਰੇ ਫਿਰਦੇ ਹਾਂ। ਅਸੀਂ ਬੱਚਿਆਂ ਦਾ ਟੁਕੜਾ ਤਾਂ ਨਹੀਂ ਮਾਰਨਾ।
ਹਾਂਜੀ ਹਾਂਜੀ, ਬਿਲਕੁਲ।
ਹੈਂ, ਅਸੀਂ ਬੱਚਿਆਂ ਦੇ ਮਾਰੇ ਅਸੀਂ ਫਿਰਦੇ ਹਾਂ।
ਹਾਂਜੀ। ਠੀਕ ਹੈ ਜੀ।
ਹਾਂ, ਅਸੀਂ ਜ਼ਿੰਦਗੀ ਦੇਣ ਨੂੰ ਤਿਆਰ।
ਵੋਟਾਂ ਆ ਰਹੀਆਂ ਨੇ ਜੀ ਲੋਕ ਸਭਾ ਦੀਆਂ।
ਅਸੀਂ ਵੋਟਾਂ ਨੇ ਸਾਡੇ ਰੋੜੇ ਜੀ ਕੋਠੇ ਤੇ ਪੈਂਦੇ, ਦੇਖ ਬੱਚੇ, ਕੋਠੇ ਤੇ ਪੈਂਦੇ, ਦਾੜ ਦਾੜ ਛੱਡਾਂਗੇ।
ਹਾਂਜੀ।
ਜਦੋਂ ਅਸੀਂ ਅੱਕੇ ਪਿਆ, ਦਾੜ ਦਾੜ ਰੋੜੇ ਛੱਡਾਂਗੇ ਅਸੀਂ ਉਹਨਾਂ ਦੇ ਵੋਟਾਂ ਦੇ।
ਅਸੀਂ ਵੋਟ ਨਹੀਂ ਪਾਉਣੀ ਕਿਸੇ ਨੂੰ, ਪਹਿਲੇ ਵੋਟ ਨਹੀਂ ਪਾਉਣੀ।
ਸਾਡਾ ਕੋਈ ਨਗਰ 'ਚ ਨਹੀਂ ਆ ਸਕਦਾ, ਅਸੀਂ ਕੋਈ ਵੋਟ ਨਹੀਂ ਪਾਉਣੀ ਅਸੀਂ
ਅਸੀਂ ਵੋਟ ਨਹੀਂ ਪਾਉਣੀ ਕਿਸੇ ਨੂੰ।
ਠੀਕ ਹੈ ਜੀ।
ਸਰਕਾਰ ਨੂੰ। ਅਸੀਂ ਬੁੜੀਆਂ ਹੀ ਘੇਰਾ ਪਾ ਲਾਂਗੇ।
ਅਸੀਂ ਆਪਦੀ ਪਾਰਟੀ ਬਣਾ ਰੱਖੀ ਆ ਬਾਈ।
ਜਿਹੜਾ ਕੋਈ ਸਾਡੇ ਨਗਰ 'ਚ ਵੋਟ ਲੈਣ ਜਾਊ, ਅਸੀਂ ਬੁੜੀਆਂ ਹੀ ਬਸ ਰੋੜੇ ਚੱਕ ਲਾਂਗੇ, ਫਾੜ ਫਾੜ ਮਾਰਾਂਗੇ ਸਾਨੂੰ।
ਹਰ ਇੱਕ ਪਾਰਟੀ ਨੂੰ ਜਾਂ ਬੀਜੇਪੀ ਨੂੰ ਇਕੱਲੀ ਨੂੰ?
ਸਾਰੀ ਪਾਰਟੀ ਨੂੰ, ਸਾਰੀ ਨੂੰ, ਸਾਰੀ ਨੂੰ।
ਅੱਛਾ ਜੀ।
ਸਾਰੀ ਨੂੰ ਬਾਈ।
ਹਾਂਜੀ ਹਾਂਜੀ।
ਅੱਛਾ, ਤੁਸੀਂ ਕਹਿੰਦੇ ਹੋ ਵੀ ਪਿੰਡਾਂ 'ਚ ਨਹੀਂ ਵੜਨ ਦੇਣੇ।
ਅਸੀਂ ਪਿੰਡਾਂ 'ਚ ਜਮੀ ਨਹੀਂ ਪਾਉਣ ਦੇਣੀ, ਜਮੀ ਨਹੀਂ ਵੜਨ ਦੇਣਾ ਇੱਕ ਮਿੰਟ ਵੀ ਕਿਸੇ ਨੇ ਵੀ।
ਜੇ ਕੰਮ ਨਾ ਹੀ ਕਰਿਆ ਕਰਦਾ ਨਹੀਂ।
ਹਾਂ ਹਾਂ, ਅਸੀਂ ਇੱਕ ਮਿੰਟ ਵੀ ਬਸ ਅਸੀਂ ਸਾਡੇ ਕੋਠੇ ਤੇ ਰੋੜੇ ਧਰੇ ਪਏ ਨੇ, ਅਸੀਂ ਪਾੜ ਪਾੜ ਸੇ ਪਾੜ ਦਾਂਗੇ ਬਸ। ਸਾਡੇ ਅਸੀਂ ਅੱਕੇ ਪਿਆ, ਪੰਜਾਬ ਸਾਰੇ ਅੱਕਿਆ ਪਿਆ ਹੈਗਾ।
ਠੀਕ ਹੈ। ਠੀਕ ਹੈ ਜੀ।
ਇਹ ਮੋਦੀ ਨੇ ਅਸੀਂ ਜਮੀ ਮਾਰਤੇ।
ਹਾਂ।
ਹਾਂ।
ਪੰਜਾਬ ਸਰਕਾਰ ਬਾਰੇ ਕੀ ਕਹੇਂਗੇ ਵੀ ਸਾਥ ਦੇ ਰਹੀ ਹੈ?
ਹਾਂਜੀ, ਕਿਹੜੀ?
ਪੰਜਾਬ ਸਰਕਾਰ ਆਪਣੀ ਭਗਵੰਤ ਮਾਨ ਸਰਕਾਰ।
ਭਗਵੰਤ ਮਾਨ ਸਾਡਾ ਕੋਈ ਨਹੀਂ ਦੇ ਰਿਹਾ, ਕੋਈ ਨਹੀਂ।
ਨਾ ਨਾ ਬਾਈ, ਉਹ ਵੀ ਇੱਧਰ ਬਣ ਗਿਆ ਬਾਈ।
ਭਗਵੰਤ ਮਾਨ ਵੀ ਉਹਦਾ ਹੋ ਕੇ ਖੜ ਗਿਆ, ਮੋਦੀ ਦਾ ਹੋ ਕੇ ਖੜ ਗਿਆ।
ਅੱਛਾ ਜੀ।
ਸਾਡਾ ਕੋਈ ਇਸ ਟਾਈਮ ਸਾਡਾ ਕੋਈ ਨਹੀਂ। ਭਗਵੰਤ ਮਾਨ ਨੇ ਸਾਡੇ ਕਹਿੰਦਾ ਤੁਹਾਡੇ ਬਿੱਲ ਮਾਫ ਨੇ, ਉਹ ਸਾਡੇ ਚਿੱਪਾਂ ਆਏ ਲਾਤੇ। ਸਾਨੂੰ ਕੀ ਦਿੱਤਾ? ਸਾਨੂੰ ਕੱਖ ਨਹੀਂ ਦਿੱਤਾ, ਭੋਰਾ ਨਹੀਂ ਦਿੱਤਾ ਸਾਨੂੰ। ਕੀ ਅਸੀਂ ਕਰਾਉਣਾ ਸੀ? ਕੀ ਅਸੀਂ ਮੀਟਰਾਂ ਤੋਂ ਮਾਫਾਂ ਤੋਂ ਕਰਾਉਣਾ ਸੀ, ਜਦੋਂ ਸਾਡਾ ਟੁਕੜੀ ਖੋਈ ਜਾਂਦਾ ਮੋਦੀ?
ਰਾਣੀ ਆ ਜਾ।